ਇਹ ਦੋ ਖੰਭ ਹਨ ਕਿਉਂਕਿ ਪੰਛੀ ਇੱਕ ਖੰਭ ਨਾਲ ਉੱਡ ਨਹੀਂ ਸਕਦਾ। ਦੋ ਖੰਭ ਹੋਣੇ ਜ਼ਰੂਰੀ ਨੇ ਤਾਂ ਪੰਛੀ ਆਕਾਸ਼ ਵਿੱਚ ਉਡਾਰੀ ਮਾਰੇਗਾ। ਤੇ ਮਹਾਰਾਜ ਨੇ ਸਾਨੂੰ ਸੇਵਾ ਤੇ ਸਿਮਰਨ ਦੀ ਜੁਗਤੀ ਦਿੱਤੀ, ਦੋ ਖੰਭ ਦਿੱਤੇ ਨੇ। ਤੇ ਇਹ ਜੁਗਤੀਆਂ ਸਾਡੀਆਂ ਘਟਦੀਆਂ ਜਾ ਰਹੀਆਂ ਨੇ। ਮਹਾਰਾਜ ਨੇ ਜੁਗਤੀ ਬਖਸ਼ੀ ਸੀ ਸੰਗਤ ਤੇ ਪੰਗਤ ਦੇ ਵਿੱਚ। ਅੱਜ ਸੰਗਤ ਹੋ ਰਹੀ ਆ ਤੇ ਪੰਗਤ ਘਟ ਰਹੀ ਆ ਸਾਡੀ। ਪੰਗਤ ਵੀ ਜੁਗਤੀ ਸੀ। ਅੱਜ ਸਾਡੇ ਸਿੱਖਾਂ ਦੇ ਘਰਾਂ ਵਿੱਚ ਅਖੰਡ ਪਾਠ ਸਾਹਿਬ ਹੁੰਦੇ ਨੇ ਜਾਂ ਮਰਗਤ ਦੇ ਭੋਗ ਪੈਂਦੇ ਨੇ ਤੇ ਅਸੀਂ ਟੇਬਲਾਂ ਤੇ ਖਾਣਾ ਖਵਾ ਰਹੇ ਹਾਂ। ਅਸੀਂ ਜੁਗਤੀ ਗੁਰੂ ਸਾਹਿਬ ਨੇ ਦਿੱਤੀ ਸੀ ਸਾਨੂੰ ਵੀ ਪੰਗਤ ਵਿੱਚ ਲੰਗਰ ਵਰਤੇਗਾ, ਸੇਵਾ ਵੀ ਹੋਏਗਾ ਤੇ ਸਿਮਰਨ ਵੀ ਹੋਏਗਾ, ਸੇਵਾ ਵੀ ਹੋਏਗੀ। ਜੁਗਤੀ ਦਿੱਤੀ ਸੀ ਮਹਾਰਾਜ ਨੇ। ਤੇ ਅੱਜ ਅਸੀਂ ਟੇਬਲਾਂ ਤੇ ਲੰਗਰ ਛਕਾ ਦਿੱਤਾ ਜੀ, ਛਕਾਉਣਾ ਬਹੁਤ ਔਖਾ ਹੈ। ਇਹ ਦਾਤ ਸੀ ਗੁਰੂ ਸਾਹਿਬ ਜੀ ਦੀ। ਇਹਦਾ ਨੁਕਸਾਨ ਕੀ ਹੋਏਗਾ? ਆਉਣ ਵਾਲੀਆਂ ਪੀੜ੍ਹੀਆਂ ਨੇ ਭੁੱਲ ਜਾਣਾ ਵੀ ਪੰਗਤ ਕੀ ਹੁੰਦੀ ਸੀ। ਪ੍ਰਮਾਣ ਲੈ ਲਓ, ਸਾਡੀ ਪੀੜ੍ਹੀ ਇਹ ਭੁੱਲ ਗਈ ਹੈ ਵੀ ਸ਼ਾਸਤਰਾਂ ਦੇ ਨਾਮ ਕੀ ਨੇ। ਕਿਉਂ ਭੁੱਲੀ? ਅਸੀਂ ਆਪਣੇ ਘਰਾਂ ਵਿੱਚੋਂ ਸ਼ਾਸਤਰ ਗਾਇਬ ਕਰ ਦਿੱਤੇ। ਹਰ ਇੱਕ ਸਿੱਖ ਦੇ ਘਰ ਨੇਜਾ ਹੁੰਦਾ, ਤਲਵਾਰ ਹੁੰਦੀ। ਤੇ ਅੱਜ ਬੱਚਿਆਂ ਨੂੰ ਪੁੱਛੋ ਵੀ ਨਾਗਨੀ ਕਿਹਨੂੰ ਕਹਿੰਦੇ ਨੇ, ਤੇ ਬੱਚੇ ਕਹਿਣਗੇ ਜੀ ਫੀਮ ਨੂੰ ਨਾਗਣੀ ਕਹਿੰਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਹੋਏਗਾ ਵੀ ਨਾਗਣੀ ਕਿਹਨੂੰ ਕਹਿੰਦੇ ਨੇ। ਜਿਨ੍ਹਾਂ ਦੇ ਘਰਾਂ ਵਿੱਚ ਸਿੱਖੀ ਹੈ, ਜਿਹੜੇ ਬੱਚੇ ਸ਼ਾਸਤਰਾਂ ਦੇ ਦਰਸ਼ਨ ਕਰਦੇ ਨੇ, ਉਹਨਾਂ ਨੂੰ ਪਤਾ ਹੋਏਗਾ ਵੀ ਇਹ ਨਾਗਣੀ ਕਿਹੜੀ ਹੈ, ਭਾਈ ਬਚਿੱਤਰ ਸਿੰਘ ਵਾਲੀ ਨਾਗਣੀ। ਤੇ ਨਿਹੰਗਾਂ ਸਿੰਘਾਂ ਦੇ ਕੋਲ ਜਾਂ ਸ਼ਾਸਤਰ ਨੇ, ਤੇ ਉਹਨਾਂ ਦੇ ਬੱਚਿਆਂ ਨੂੰ ਪਤਾ ਸੈਫ ਕੀ ਹੈ, ਸਰੋਹੀ ਕੀ ਹੈ, ਖੰਜਰ ਕਿਹਨੂੰ ਕਹਿੰਦੇ ਨੇ, ਨੇਜਾ ਕਿਹਨੂੰ ਕਹਿੰਦੇ ਨੇ, ਬਰਛਾ ਕਿਹਨੂੰ ਕਹਿੰਦੇ ਨੇ, ਤਲਵਾਰ ਕਿਹਨੂੰ ਕਹਿੰਦੇ ਨੇ, ਤੇਗ ਕਿਹਨੂੰ ਕਹਿੰਦੇ ਨੇ। ਤੇ ਸਾਡੇ ਘਰਾਂ ਵਿੱਚੋਂ ਅਸੀਂ ਸ਼ਾਸਤਰ ਗਾਇਬ ਕੀਤੇ, ਸਾਡੀ ਪੀੜ੍ਹੀ ਭੁੱਲ ਗਈ, ਉਹਨਾਂ ਦੀ ਪਛਾਣ ਵੀ ਭੁੱਲ ਗਈ, ਉਹਨਾਂ ਨੂੰ ਚਲਾਉਣਾ ਵੀ ਭੁੱਲ ਗਈ, ਨੁਕਸਾਨ ਹੋਇਆ। ਅੱਜ ਸਾਡੇ ਘਰਾਂ ਵਿੱਚੋਂ ਪੰਗਤ ਗਾਇਬ ਹੋ ਰਹੀ ਆ ਤੇ ਆਉਣ ਵਾਲੇ ਸਮਿਆਂ ਵਿੱਚ ਸਾਡੀ ਪੀੜ੍ਹੀ ਨੇ ਪੰਗਤ ਵੀ ਭੁੱਲ ਜਾਣਾ ਵੀ ਪੰਗਤ ਕੀ ਹੁੰਦੀ ਸੀ। ਜੁਗਤੀ ਦਿੱਤੀ ਸੀ ਮਹਾਰਾਜ ਨੇ ਕਿ ਸੰਗਤ ਵਿੱਚ ਬਹਿ ਕੇ ਨਾਮ ਜਪਣਾ, ਪੰਗਤ ਵਿੱਚ ਵੀ ਨਾਮ ਜਪਣਾ ਤੇ ਸੇਵਾ ਕਰਨੀ ਹੈ। ਪੰਗਤ ਵਿੱਚ ਪ੍ਰਸ਼ਾਦਾ ਵਰਤ ਰਿਹਾ ਹੋਏਗਾ ਤੇ ਹਰੇਕ ਵਰਤਾਉਣ ਵਾਲਾ ਕਹਿੰਦਾ ਪ੍ਰਸ਼ਾਦਾ ਵਾਹਿਗੁਰੂ, ਦਾਲ ਵਾਹਿਗੁਰੂ, ਜਲ ਵਾਹਿਗੁਰੂ।
ਦਾਲ ਵਾਹਿਗੁਰੂ, ਜਲ ਵਾਹਿਗੁਰੂ, ਸੇਵਾ ਵੀ ਹੋ ਰਹੀ ਹੈ ਤੇ ਸਿਮਰਨ ਵੀ ਹੋ ਰਿਹਾ ਹੈ। ਤੇ ਜਿਹੜਾ ਲੰਗਰ ਵਰਤ ਰਿਹਾ, ਉਹ ਲੰਗਰ ਵੀ ਅੰਮ੍ਰਿਤ ਬਣ ਜਾਏਗਾ। ਜਪਣ ਵਾਲੇ ਨੇ ਮੁਖ ਤੋਂ ਵਾਹਿਗੁਰੂ ਕਹਿਣਾ ਤੇ ਲੈਣ ਵਾਲੇ, ਪ੍ਰਸ਼ਾਦਾ ਲੈਣ ਵਾਲੇ ਦੇ ਕੰਨਾਂ ਵਿੱਚ ਵੀ ਵਾਹਿਗੁਰੂ ਸ਼ਬਦ ਪੈ ਜਾਏਗਾ।